Sat Sri Akal ਜੀ ਸਾਰੇ ਕਿਸਾਨ ਭਰਾਵਾਂ ਨੂੰ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਆਪਾਂ ਪਸ਼ੂਆਂ ਦੇ ਲਈ ਆਪਣੀ ਫੀਡ ਕਿਵੇਂ ਤਿਆਰ ਕਰਨੀ ਹੈ। ਜ਼ਿਆਦਾਤਰ ਕਿਸਾਨ ਬਾਜ਼ਾਰ ਦੇ ਵਿੱਚੋਂ ਵੱਖ-ਵੱਖ ਕੰਪਨੀਆਂ ਦੀ ਫੀਡ ਖਰੀਦ ਕੇ ਪਾਉਂਦੇ ਨੇ। ਇਹ ਠੀਕ ਹੈ ਵੀ ਕੁਝ ਕੰਪਨੀਆਂ ਦੀ ਫੀਡ ਜਿਹੜੀ ਵਧੀਆ ਵੀ ਆਉਂਦੀ ਆ, ਆਪਾਂ ਸਭ ਨੂੰ ਇੱਕੋ ਹੀ ਰੱਸੇ ਦੇ ਨਾਲ ਨਹੀਂ ਬੰਨ੍ਹ ਸਕਦੇ, ਪਰ ਬਾਜ਼ਾਰ ਦੇ ਵਿੱਚ ਜ਼ਿਆਦਾਤਰ ਜਿਹੜੀ ਫੀਡ ਵਿਕਦੀ ਹੈ ਉਹ ਬੇਕਾਰ ਹੈ, ਜਿਸ ਨਾਲ ਪਸ਼ੂ ਨਾ ਤਾਂ ਪੂਰਾ ਦੁੱਧ ਦਿੰਦੇ ਨੇ ਤੇ ਨਾ ਹੀ ਜਿਹੜੀ ਪੂਰੀ ਫੈਟ ਆਉਂਦੀ ਹੈ। ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਹੈ, ਉਹ ਨਵੇਂ ਦੁੱਧ ਵੀ ਸਮੇਂ ਸਿਰ ਨਹੀਂ ਹੁੰਦੇ। ਕਈ ਵਾਰ ਤਾਂ ਨਵੇਂ ਦੁੱਧ ਹੁੰਦੇ ਹੀ ਨਹੀਂ। 1.5-2 ਲੱਖ ਰੁਪਏ ਦੀ ਜਿਹੜੀ ਮੱਝ ਆਪਾਂ 30-40 ਹਜ਼ਾਰ ਦੇ ਵਿੱਚ ਵੇਚਦੇ ਹਾਂ। ਫਿਰ ਗਾਵਾਂ ਦੇ ਵਿੱਚ ਇਹ ਤਾਂ ਹੋਰ ਵੀ ਮਾੜਾ ਹਾਲ ਹੈ, ਆਪਾਂ ਨੂੰ ਕੋਲੋਂ ਪੈਸੇ ਦੇ ਕੇ ਕਈ ਵਾਰ ਇਹਨਾਂ ਨੂੰ ਘਰੋਂ ਕੱਢਣਾ ਪੈਂਦਾ। ਇਹ ਸਭ ਕੁਝ ਘਟੀਆ ਕਿਸਮ ਦੀ ਜਿਹੜੀ ਪਸ਼ੂ ਖੁਰਾਕ ਉਹਦਾ ਹੀ ਨਤੀਜਾ ਹੁੰਦਾ, ਕਿਉਂਕਿ ਬਾਜ਼ਾਰ ਦੇ ਵਿੱਚ ਬਹੁਤ ਤਰ੍ਹਾਂ ਦਾ ਖੇਹ ਸੁਆਹ ਆਪਾਂ ਨੂੰ ਮਿਲਦਾ ਤੇ ਬਹੁਤ ਸਾਰੇ ਭੈਣ ਭਰਾ ਜਿਹੜੇ ਮੱਝਾਂ ਗਾਵਾਂ ਦਾ ਕੰਮ ਕਰਦੇ ਨੇ, ਉਹ ਇਸ ਤਰ੍ਹਾਂ ਦੀ ਫੀਡ ਬਾਜ਼ਾਰ ਤੋਂ ਖਰੀਦ ਵੀ ਲਿਆਉਂਦੇ ਨੇ। ਉਹ ਸੋਚਦੇ ਨੇ ਕਿੱਥੋਂ ਆਪਾਂ ਇੰਨਾ ਕੁਝ ਇਕੱਠਾ ਕਰਾਂਗੇ ਤੇ ਬਣੀ ਬਣਾਈ ਫੀਡ ਲੈ ਕੇ ਆਪਾਂ ਪਾ ਦਿਓ, ਆਪਣਾ ਕੰਮ ਜਿਹੜਾ ਮੁੱਕ ਗਿਆ। ਮਤਲਬ ਇੰਨੀ ਜਿਹੜੀ ਖਜਾਲਤ ਕਰਕੇ ਉਹ ਰਾਜੀ ਨਹੀਂ। ਆਪਾਂ ਪਸ਼ੂ ਤਾਂ ਮਹਿੰਗੇ ਭਾਅ ਦੇ ਲੈ ਕੇ ਆਉਂਦੇ ਹਾਂ, ਪਰ ਉਹਨਾਂ ਦੀ ਜਿਹੜੀ ਖੁਰਾਕ ਹੈ ਉਹਦੇ ਵੱਲ ਪੂਰਾ ਧਿਆਨ ਨਹੀਂ ਦਿੰਦੇ। ਵੱਧ ਦੁੱਧ ਦੇਣ ਵਾਲੀਆਂ ਮੱਝਾਂ ਜਾਂ ਗਾਵਾਂ, ਜਿਵੇਂ 14-15 ਲੀਟਰ ਵਾਲੀਆਂ ਜਿਹੜੀਆਂ ਮੱਝਾਂ ਨੇ ਜਾਂ 25-30 ਲੀਟਰ ਵਾਲੀਆਂ ਗਾਵਾਂ, ਉਹਨਾਂ ਦੀ ਜਿਹੜੀ ਸਰੀਰਕ ਜ਼ਰੂਰਤ ਸਧਾਰਨ ਪਸ਼ੂਆਂ ਦੇ ਨਾਲੋਂ ਕਾਫੀ ਜ਼ਿਆਦਾ ਹੁੰਦੀ ਹੈ। ਅਸੀਂ ਘਰ ਦੇ ਵਿੱਚ ਆਪਣੇ ਹੱਥੀਂ ਫੀਡ ਤਿਆਰ ਕਰਦੇ ਹਾਂ ਤਾਂ ਸਾਨੂੰ ਇਹ ਪਤਾ ਹੁੰਦਾ ਕਿ ਅਸੀਂ ਜਿਹੜਾ ਆਪਣੇ ਪਸ਼ੂ ਨੂੰ ਕੀ ਖਵਾ ਰਹੇ ਹਾਂ, ਕੀ ਉਹਦੇ ਨਾਲ ਉਹਦੀਆਂ ਜਿਹੜੀਆਂ ਸਰੀਰਕ ਜ਼ਰੂਰਤਾਂ ਪੂਰੀਆਂ ਹੁੰਦੀਆਂ ਨੇ ਜਾਂ ਨਹੀਂ ਹੁੰਦੀਆਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਵਧੀਆ ਫੀਡ ਫਾਰਮੂਲੇ ਦੇ ਬਾਰੇ ਗੱਲਬਾਤ ਕਰਾਂਗੇ। ਇੱਕ ਚੰਗੀ ਕਿਸਮ ਦੀ ਜਿਹੜੀ ਫੀਡ, ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਆਪਾਂ ਪਾਉਣੀਆਂ ਨੇ, ਕਿਹੜੀਆਂ ਚੀਜ਼ਾਂ ਦਾ ਆਪਾਂ ਨੂੰ ਜ਼ਿਆਦਾ ਫਾਇਦਾ ਹੋਊ, ਜ਼ਿਆਦਾ ਜ਼ਰੂਰੀ ਨੇ, ਜਿਹਦੇ ਨਾਲ 14-15 ਲੀਟਰ ਵਾਲੀ ਜਿਹੜੀ ਮੱਝ ਹੈ ਜਾਂ 25-30 ਲੀਟਰ ਵਾਲੀ ਜਿਹੜੀ ਗਾਂ ਆ, ਉਹਦੀਆਂ ਸਰੀਰਕ ਜ਼ਰੂਰਤਾਂ ਜਿਹੜੀਆਂ ਸਹੀ ਤਰੀਕੇ ਦੇ ਨਾਲ ਪੂਰੀਆਂ ਹੋ ਸਕਣ, ਤਾਂ ਕਿ ਸਾਡੀਆਂ ਮੱਝਾਂ ਜਾਂ ਸਾਡੀਆਂ ਗਾਵਾਂ ਪੂਰਾ ਦੁੱਧ ਦੇ ਸਕਣ, ਪੂਰੀ ਉਹਦੇ 'ਚ ਫੈਟ ਹੋਵੇ, ਸਹੀ ਸਮੇਂ ਤੇ ਨਵੇਂ ਦੁੱਧ ਹੋ ਸਕਣ। ਹੁਣ ਜਿਹੜੇ ਵੀ ਸੱਜਣ ਪਹਿਲੀ ਵਾਰ ਚੈਨਲ ਦੇ ਉੱਤੇ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ। ਨਾਲ ਹੀ ਬੈਲ ਵਾਲਾ ਜਿਹੜਾ ਆਈਕਨ ਉਹਨੂੰ ਜ਼ਰੂਰ ਪ੍ਰੈਸ ਕਰ ਦਿਓ, ਤਾਂ ਕਿ ਆਉਣ ਵਾਲੀ ਜੋ ਵੀ ਕੋਈ ਵੀਡੀਓ ਉਹਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ, ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਵਧੀਆ ਪਸ਼ੂ ਖੁਰਾਕ ਜਾਂ ਫੀਡ ਉਹ ਗਿਣੀ ਜਾਂਦੀ ਹੈ ਜਿਹੜੀ ਪਸ਼ੂ ਦੀ ਐਨਰਜੀ, ਪ੍ਰੋਟੀਨ, ਚਕਨਾਈ ਸੰਬੰਧੀ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਦੀ ਹੋਵੇ।
ਐਨਰਜੀ ਪਸ਼ੂ ਦੀ ਸਰੀਰਕ ਜ਼ਰੂਰਤ ਸਰੀਰ ਨੂੰ ਬਣਾਈ ਰੱਖਣ ਦੇ ਲਈ ਜ਼ਰੂਰੀ ਹੈ ਅਤੇ ਜਿਹੜੀ ਪ੍ਰੋਟੀਨ ਹੈ ਪਸ਼ੂਆਂ ਦੇ ਵਾਧੇ ਦੇ ਲਈ ਜਾਂ ਦੁੱਧ ਦੇ ਲਈ ਉਹਦੀ ਜ਼ਰੂਰਤ ਹੁੰਦੀ ਹੈ। ਇਸੇ ਤਰ੍ਹਾਂ ਜਿਹੜੀ ਚਰਬੀ ਜਾਂ ਚਕਨਾਈ ਦੀ ਆਪਾਂ ਗੱਲ ਕਰੀਏ, ਪਸ਼ੂਆਂ ਨੂੰ ਉਹ ਗਰਮੀ ਸਰਦੀ ਤੋਂ ਬਚਾਉਂਦੀ ਹੈ, ਉਹਦੇ ਨਾਲ ਲੜਨ ਦੇ ਲਈ ਯੋਗ ਬਣਾਉਂਦੀ ਹੈ, ਚਮੜੀ ਨੂੰ ਨਿਖਾਰ ਕੇ ਰੱਖਦੀ ਹੈ, ਮਜ਼ਬੂਤ ਬਣਾਉਂਦੀ ਹੈ, ਚਮਕਦਾਰ ਚਮੜੀ ਬਣਦੀ ਹੈ ਉਹਦੇ ਨਾਲ, ਜਾਂ ਫਿਰ ਦੁੱਧ ਦੇ ਵਿੱਚ ਫੈਟ ਦੇ ਲਈ ਆਪਾਂ ਨੂੰ ਚਕਨਾਈ ਦੀ ਜ਼ਰੂਰਤ ਹੁੰਦੀ ਹੈ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਜਿਸ ਫੀਡ ਦੇ ਵਿੱਚੋਂ ਪੂਰੀਆਂ ਹੋਣ, ਉਹ ਫੀਡ ਆਪਾਂ ਸੰਤੁਲਿਤ ਫੀਡ ਕਹਿ ਸਕਦੇ ਹਾਂ। ਤਾਂ ਫਿਰ ਇਸ ਨੂੰ ਆਪਾਂ ਕਿਵੇਂ ਬਣਾਉਣਾ, ਕਿਹੜੀਆਂ-ਕਿਹੜੀਆਂ ਚੀਜ਼ਾਂ ਇਹਦੇ ਵਿੱਚ ਐਡ ਕਰਨੀਆਂ ਨੇ, ਉਹਨਾਂ ਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਐਨਰਜੀ ਦੇ ਲਈ ਜਿਹੜੀਆਂ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ। ਪਸ਼ੂਆਂ ਲਈ ਐਨਰਜੀ ਵਾਸਤੇ ਆਪਾਂ ਨੂੰ ਅਨਾਜ ਦੀ ਲੋੜ ਪੈਂਦੀ ਹੈ। ਫੀਡ ਦੇ ਵਿੱਚ ਅਨਾਜ ਵਰਤਦੇ ਹਾਂ। 1 ਕੁਆਂਟਲ ਫੀਡ ਜੇ ਆਪਾਂ ਬਣਾਉਣੀ ਹੈ ਤਾਂ ਉਹਦੇ ਵਿੱਚ ਘੱਟ ਤੋਂ ਘੱਟ ਆਪਾਂ ਨੂੰ 40 ਕਿਲੋ ਅਨਾਜ ਦੀ ਲੋੜ ਪੈਂਦੀ ਹੈ। ਅਕਸਰ ਆਪਾਂ ਅਨਾਜ ਦੇ ਵਿੱਚ ਜ਼ਿਆਦਾਤਰ ਮੱਕੀ ਦੀ ਵਰਤੋਂ ਕਰਦੇ ਹਾਂ, ਪਰ ਜੇਕਰ ਸਹੀ ਤਰੀਕੇ ਦੇ ਨਾਲ ਆਪਾਂ ਫੀਡ ਬਣਾਉਣੀ ਹੈ ਤਾਂ ਆਪਾਂ ਨੂੰ ਘੱਟ ਤੋਂ ਘੱਟ 4 ਤਰ੍ਹਾਂ ਦੇ ਅਨਾਜ ਦੀ ਵਰਤੋਂ ਕਰਨੀ ਚਾਹੀਦੀ ਹੈ ਤਾਂ ਕਿ ਪਸ਼ੂ ਨੂੰ ਹਰ ਤਰ੍ਹਾਂ ਦੇ ਤੱਤ ਜਿਹੜੇ ਵੱਖ-ਵੱਖ ਅਨਾਜ ਦੇ ਵਿੱਚੋਂ ਮਿਲਣ। ਤਾਂ ਫਿਰ ਆਪਾਂ ਨੂੰ ਜਿਹੜੀ 20 ਕਿਲੋ ਕਣਕ, 10 ਕਿਲੋ ਮੱਕੀ ਤੇ 5 ਕਿਲੋ ਬਾਜਰਾ ਤੇ ਨਾਲ ਹੀ 5 ਕਿਲੋ ਜੌਂ ਇਹਦੇ 'ਚ ਪਾਉਣੇ ਚਾਹੀਦੇ ਨੇ। 4 ਕਿਸਮ ਦੇ ਅਨਾਜ ਵਰਤਣ ਦੇ ਨਾਲ ਪਸ਼ੂ ਦੀਆਂ ਜਿਹੜੀਆਂ ਐਨਰਜੀ ਸੰਬੰਧੀ ਜ਼ਰੂਰਤਾਂ ਨੇ ਸਾਰੀਆਂ ਸਹੀ ਤਰੀਕੇ ਦੇ ਨਾਲ ਪੂਰੀਆਂ ਹੋ ਜਾਣਗੀਆਂ। ਪਸ਼ੂਆਂ ਨੂੰ ਸਰੀਰਕ ਵਾਧੇ ਦੇ ਵਾਸਤੇ ਅਤੇ ਦੁੱਧ ਵਾਸਤੇ ਪ੍ਰੋਟੀਨ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਦੁੱਧ ਬਣਾਉਣ ਦੇ ਵਿੱਚ ਪ੍ਰੋਟੀਨ ਦਾ ਮੁੱਖ ਰੋਲ ਹੁੰਦਾ ਹੈ। ਪ੍ਰੋਟੀਨ ਆਪਾਂ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਖਲਾਂ ਉਹਨਾਂ ਤੋਂ ਲੈਂਦੇ ਹਾਂ। ਚੰਗੀ ਕਿਸਮ ਦੀ ਫੀਡ ਬਣਾਉਣ ਦੇ ਲਈ 40 ਕਿਲੋ ਇਹਦੇ ਵਿੱਚ ਆਪਾਂ ਵੱਖ-ਵੱਖ ਤਰ੍ਹਾਂ ਦੀ ਖਲ ਐਡ ਕਰਾਂਗੇ, ਕਿਉਂਕਿ ਵੱਖ-ਵੱਖ ਖਲਾਂ ਦੇ ਵਿੱਚ ਪ੍ਰੋਟੀਨ ਦੇ ਵੱਖ-ਵੱਖ ਸੋਰਸਸ ਹੁੰਦੇ ਨੇ, ਜਿਸ ਨਾਲ ਵਧੀਆ ਕੁਆਲਿਟੀ ਦੀ ਜਿਹੜੀ ਪ੍ਰੋਟੀਨ ਆਪਣੇ ਪਸ਼ੂਆਂ ਨੂੰ ਮਿਲ ਸਕਦੀ ਹੈ। ਤਾਂ ਫਿਰ ਇਹਦੇ ਵਿੱਚ ਆਪਾਂ ਨੂੰ 20 ਕਿਲੋ ਸਰ੍ਹੋਂ ਦੀ ਖਲ ਤੇ 10 ਕਿਲੋ ਵੜੇਵਿਆਂ ਦੀ ਖਲ, 5 ਕਿਲੋ ਖਲ ਸੂਰਜਮੁਖੀ ਦੀ ਤੇ 5 ਕਿਲੋ ਖਲ ਆਪਾਂ ਸੋਇਆਬੀਨ ਦੀ ਇਹਦੇ ਵਿੱਚ ਐਡ ਕਰਾਂਗੇ। ਇਹ ਤਕਰੀਬਨ ਸਾਰੀ ਤਰ੍ਹਾਂ ਦੀ ਖਲ ਹੈ ਜਿਹੜੀ ਆਪਾਂ ਨੂੰ ਗ੍ਰਾਈਂਡਰ ਵਾਲੇ ਦੇ ਕੋਲੋਂ ਤਕਰੀਬਨ ਮਿਲ ਜਾਂਦੀ ਹੈ, ਜਿੱਥੋਂ ਆਪਾਂ ਫੀਡ ਬਣਾਉਂਦੇ ਹਾਂ, ਕਿਉਂਕਿ ਅੱਜ ਕੱਲ੍ਹ ਇਹ ਹਰ ਤਰ੍ਹਾਂ ਦੇ ਅਨਾਜ ਤੇ ਖਲ ਵਗੈਰਾ ਰੱਖਦੇ ਨੇ ਤੇ ਆਪਾਂ ਨੂੰ ਇੱਕੋ ਹੀ ਥਾਂ ਤੋਂ ਤਕਰੀਬਨ ਇਹ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਨੇ। ਤੇ ਵੱਖ-ਵੱਖ ਤਰ੍ਹਾਂ ਦੀ ਖਲ ਪਾਉਣ ਦੇ ਨਾਲ ਇੱਕ ਉੱਚ ਕੁਆਲਿਟੀ ਦੀ ਜਿਹੜੀ ਪ੍ਰੋਟੀਨ ਆਪਣੇ ਪਸ਼ੂਆਂ ਨੂੰ ਮਿਲਦੀ ਹੈ, ਜਿਸ ਕਰਕੇ ਪਸ਼ੂ ਲੰਮਾ ਸਮਾਂ ਦੁੱਧ ਦਿੰਦੇ ਨੇ, ਵੱਧ ਸਮਾਂ ਦੁੱਧ ਦਿੰਦੇ ਨੇ ਅਤੇ ਸੂਣ ਤੋਂ ਬਾਅਦ ਪਸ਼ੂ ਜਲਦੀ ਨਾਲ ਰਿਕਵਰੀ ਕਰ ਲੈਂਦੇ ਨੇ। ਅਗਲੀ ਜਿਹੜੀ ਚੀਜ਼ ਆਪਾਂ 13 ਕਿਲੋ ਇਹਦੇ ਚ ਚੋਕਰ ਪਾਉਣਾ। ਇਹਦੇ ਨਾਲ ਕੀ ਹੈ, ਇੱਕ ਤਾਂ ਦਾਣਾ ਆਪਣਾ ਕੁਝ ਸਸਤਾ ਹੋ ਜਾਊਗਾ ਤੇ ਦੂਸਰਾ ਇਹਦੇ ਵਿੱਚ ਫਾਈਬਰ ਕਾਫੀ ਮਾਤਰਾ 'ਚ ਹੁੰਦਾ ਤੇ ਜਿਹੜਾ ਪਸ਼ੂਆਂ ਦੇ ਲਈ ਹਾਜ਼ਮੇ ਦੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਬਾਕੀ ਸਾਰੇ ਇਹਦੇ ਵਿੱਚੋਂ ਐਨਰਜੀ ਵੀ ਮਿਲਦੀ ਆ, ਪ੍ਰੋਟੀਨ ਵੀ ਕੁਝ ਨਾ ਕੁਝ ਮਾਤਰਾ ਦੇ ਵਿੱਚ ਆਪਾਂ ਨੂੰ ਮਿਲ ਜਾਂਦੇ ਨੇ। ਚੋਕਰ ਦੀ ਜੇ ਗੱਲ ਕਰੀਏ, ਚੋਕਰ ਦੇ ਵਾਸਤੇ ਆਪਾਂ ਨੂੰ ਕਣਕ ਦਾ ਛਿਲਕਾ ਜਾਂ ਚੌਲਾਂ ਦੀ ਪਾਲਸ਼ ਜਾਂ ਫਿਰ ਛੋਲਿਆਂ ਦਾ ਛਿਲਕਾ, ਇਹਨਾਂ ਦੇ ਵਿੱਚੋਂ ਜਿਹੜਾ ਵੀ ਤੁਹਾਨੂੰ ਕੋਈ ਮਿਲਦਾ ਹੈ ਉਹ ਆਪਾਂ ਵਰਤ ਸਕਦੇ ਹਾਂ। ਤੇ ਇਹ ਸਾਰਾ ਕੁਝ ਮਿਲਾ ਕੇ, ਕੁੱਲ ਮਿਲਾ ਕੇ ਸਾਰੀਆਂ ਚੀਜ਼ਾਂ ਜੇ ਆਪਾਂ ਮਿਲਾ ਲਈਏ, ਹੁਣ 93 ਕਿਲੋ ਬਣ ਜਾਂਦਾ। ਤੇ ਫਿਰ ਇਹਦੇ ਵਿੱਚ ਆਪਾਂ ਕੀ ਕਰਨਾ, 2 ਕਿਲੋ ਨਮਕ, 1 ਕਿਲੋ ਮਿੱਠਾ ਸੋਡਾ ਜਾਂ ਬਫਰ ਵੀ ਆਪਾਂ ਨੂੰ ਮਿਲ ਜਾਂਦਾ, ਬਫਰ ਉਹ ਰਲਾਉਣਾ, ਕਿਉਂਕਿ ਜ਼ਿਆਦਾ ਮਾਤਰਾ ਦੇ ਵਿੱਚ ਅਨਾਜ ਵਗੈਰਾ ਜਦੋਂ ਆਪਾਂ ਦਿੰਦੇ ਹਾਂ, ਪਸ਼ੂਆਂ ਨੂੰ ਦਿੰਦੇ ਹਾਂ, ਖਾਸ ਕਰਕੇ ਮੱਕੀ ਕਾਫੀ ਮਾਤਰਾ 'ਚ ਕਈ ਵਾਰੀ ਪਸ਼ੂਆਂ ਨੂੰ ਆਪਾਂ ਦਿੰਦੇ ਹਾਂ, ਤਾਂ ਮਿਹਦੇ ਦੇ ਵਿੱਚ ਗੜਬੜ ਹੋ ਜਾਂਦੀ ਹੈ, ਕਈ ਵਾਰੀ ਪਸ਼ੂ ਖਾਣਾ ਛੱਡ ਜਾਂਦਾ, ਤੇਜ਼ਾਬੀ ਮਿਹਦਾ ਹੋ ਜਾਂਦਾ, ਤੇ ਉਹਨੂੰ ਠੀਕ ਕਰਨ ਦੇ ਵਾਸਤੇ ਆਪਾਂ ਨੂੰ ਮਿੱਠਾ ਸੋਡਾ ਜਾਂ ਜਿਹੜਾ ਬਫਰ ਹੈ ਉਹਦੀ ਵਰਤੋਂ ਕਰਨੀ ਪੈਂਦੀ ਹੈ, ਬੜੇ ਕਾਰਗਰ ਨੇ। ਤੇ ਇਸ ਨਾਲ ਜਿਹੜਾ ਪਸ਼ੂ ਦਾ ਹਾਜ਼ਮਾ ਉਹ ਵੀ ਦਰੁਸਤ ਰਹਿੰਦਾ, ਜਿਹੜੀ ਖੁਰਾਕ ਆਪਾਂ ਪਸ਼ੂ ਨੂੰ ਦਿੰਦੇ ਹਾਂ ਸਹੀ ਤਰੀਕੇ ਦੇ ਨਾਲ ਉਹ ਪਚਦੀ ਹੈ। ਤਾਂ ਇਹ 2 ਕਿਲੋ ਨਮਕ ਤੇ 1 ਕਿਲੋ ਮਿੱਠਾ ਸੋਡਾ ਇਹਦੇ ਵਿੱਚ ਜ਼ਰੂਰ ਐਡ ਕਰਨਾ। ਜਦੋਂ ਹੁਣ ਆਪਾਂ ਵਧੀਆ ਕੁਆਲਿਟੀ ਦੀ ਫੀਡ ਬਣਾਉਣ ਲੱਗਿਆ ਤਾਂ ਇਹਦੇ ਵਿੱਚ ਚੰਗੀ ਕੁਆਲਿਟੀ ਦਾ 2 ਕਿਲੋ ਮਿਨਰਲ ਮਿਕਸਚਰ ਉਹ ਵੀ ਬਹੁਤ ਜ਼ਰੂਰੀ ਐਡ ਕਰਨਾ, ਕਿਉਂਕਿ ਪਸ਼ੂਆਂ ਦੇ ਵਿੱਚ ਜਿਹੜੀ ਰਿਪੀਟਿੰਗ ਪ੍ਰੋਬਲਮ ਹੁੰਦੀ ਆ ਨਾ, ਡਾਇਰੀ ਫਾਰਮ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਇਹੀ ਮੰਨੀ ਜਾਂਦੀ ਹੈ। ਇਹਦਾ ਸਭ ਤੋਂ ਵੱਡਾ ਕਾਰਨ ਪਸ਼ੂ ਦੇ ਸਰੀਰ ਵਿੱਚ ਜ਼ਰੂਰੀ ਤੱਤਾਂ ਦੀ ਘਾਟ ਹੁੰਦਾ ਹੈ। ਤਾਂ ਫਿਰ ਆਪਾਂ ਨੂੰ ਇਹਦੇ ਵਿੱਚ ਇੱਕ ਚੰਗੀ ਕਿਸਮ ਦਾ ਮਿਨਰਲ ਮਿਕਸਚਰ ਉਹ ਆਪਾਂ ਨੂੰ ਜ਼ਰੂਰ ਐਡ ਕਰਨਾ ਚਾਹੀਦਾ। ਮਿਨਰਲ ਮਿਕਸਚਰ ਉਹ ਐਡ ਕਰੋ ਜਿਹਦੇ ਵਿੱਚ ਆਪਾਂ ਨੂੰ ਨਾਲ ਵਿਟਾਮਿਨਜ਼ ਵੀ ਮਿਲਣ, ਕਿਉਂਕਿ ਵਿਟਾਮਿਨਾਂ ਦੀ ਕਮੀ ਦੇ ਨਾਲ ਵੀ ਜਿਹੜਾ ਪਸ਼ੂ ਰਿਪੀਟਿੰਗ ਪ੍ਰੋਬਲਮ ਦੇ ਵਿੱਚ ਆਉਂਦਾ, ਜ਼ਿਆਦਾ ਰਿਪੀਟਿੰਗ ਪ੍ਰੋਬਲਮ ਵਿਟਾਮਿਨ ਦੀ ਕਮੀ ਨਾਲ ਵੀ ਹੁੰਦੀ ਆ। ਹੁਣ ਇੱਕ ਚੰਗੀ ਨਸਲ ਦੀਆਂ ਮੱਝਾਂ ਜਾਂ ਗਾਵਾਂ ਜਦੋਂ ਵੱਧ ਦੁੱਧ ਦਿੰਦੀਆਂ ਨੇ ਤਾਂ ਉਹਨਾਂ ਦੀ ਫੈਟ ਪੂਰੀ ਨਹੀਂ ਆਉਂਦੀ, ਕਿਉਂਕਿ ਸਰੀਰ ਦੇ ਵਿੱਚ ਚਕਨਾਈ ਜਾਂ ਫਿਰ ਚਰਬੀ ਦੀ ਕਮੀ ਹੁੰਦੀ ਆ। ਤਾਂ ਇਹਦੀ ਘਾਟ ਦੇ ਲਈ ਅਕਸਰ ਆਪਾਂ ਕੀ ਕਰਦੇ ਹਾਂ, ਸਰ੍ਹੋਂ ਦਾ ਤੇਲ ਜਿਹੜਾ ਪਸ਼ੂਆਂ ਨੂੰ ਦਿੰਦੇ ਹਾਂ, ਪਰ ਜਿਹੜੇ ਚੰਗੀ ਨਸਲ ਦੇ ਪਸ਼ੂ ਨੇ ਜੋ ਕਾਫੀ ਸਾਰਾ ਜ਼ਿਆਦਾ ਦੁੱਧ ਦਿੰਦੇ ਨੇ, ਉਹਨਾਂ ਨੂੰ ਸਰ੍ਹੋਂ ਦਾ ਤੇਲ ਆਪਾਂ ਇੱਕ ਹੱਦ ਤੱਕ ਦੇ ਸਕਦੇ ਹਾਂ। ਉਸ ਤੋਂ ਵੱਧ ਜੇਕਰ ਤੇਲ ਆਪਾਂ ਦੇਵਾਂਗੇ ਤਾਂ ਪਸ਼ੂ ਦੇ ਮਿਹਦੇ ਦੇ ਵਿੱਚ ਖਰਾਬੀ ਹੋ ਜਾਂਦੀ ਹੈ ਤੇ ਮਿਹਦਾ ਉਹਨੂੰ ਪਚਾ ਨਹੀਂ ਪਾਉਂਦਾ। ਇਸ ਲਈ ਜੇਕਰ ਆਪਾਂ ਚੰਗੀ ਫੀਡ ਬਣਾਉਣੀ ਹੈ ਨਾ, ਤਾਂ ਇਹਦੇ ਵਿੱਚ 2 ਕਿਲੋ ਬਾਈਪਾਸ ਫੈਟ ਇਹਦੇ ਵਿੱਚ ਜ਼ਰੂਰ ਐਡ ਕਰਨੀ ਹੈ, ਜਿਸ ਕਰਕੇ ਪਸ਼ੂ ਦੀ ਫੈਟ ਅਤੇ ਦੁੱਧ ਦੋਵਾਂ ਦੇ ਵਿੱਚ ਜਿਹੜਾ ਪੂਰਾ ਵਾਧਾ ਹੋ ਜਾਂਦਾ। ਹੁਣ ਚਰਬੀ ਜਾਂ ਚਕਨਾਈ ਦੇ ਲਈ ਬਾਈਪਾਸ ਫੈਟ ਦੇ ਨਾਲੋਂ ਕੋਈ ਵੀ ਚੀਜ਼ ਵਧੀਆ ਨਹੀਂ ਹੈਗੀ। ਬਾਈਪਾਸ ਫੈਟ ਦੀ ਆਪਾਂ ਗੱਲ ਕਰੀਏ ਤਾਂ ਬਾਜ਼ਾਰ ਦੇ ਵਿੱਚੋਂ ਇਹ ਮਿਲ ਜਾਂਦੀ ਹੈ, ਤੁਸੀਂ ਬਾਈਪਾਸ ਫੈਟ ਕਹਿ ਕੇ ਹੀ ਇਹ ਖਰੀਦ ਸਕਦੇ ਹੋ।
ਤਾਂ 2 ਕਿਲੋ ਬਾਈਪਾਸ ਫੈਟ ਇਹਦੇ ਵਿੱਚ ਐਡ ਕਰ ਦਿਓ। ਤਾਂ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਕੁੱਲ ਮਿਲਾ ਕੇ ਲਗਭਗ 1 ਕੁਆਂਟਲ ਹੁਣ ਬਣ ਜਾਣਗੀਆਂ। ਜਿਸ ਤਰ੍ਹਾਂ 40 ਕਿਲੋ ਅਨਾਜ ਹੋ ਗਿਆ, ਇਹਦੇ ਵਿੱਚ 40 ਕਿਲੋ ਖਲ ਹੈ ਤੇ 13 ਕਿਲੋ ਚੋਕਰ ਹੋ ਗਿਆ, ਬਾਕੀ 7 ਕਿਲੋ ਵੱਖ-ਵੱਖ ਚੀਜ਼ਾਂ ਜਿਹੜੀਆਂ ਆਪਾਂ ਇਹਦੇ 'ਚ ਪਾਤੀਆਂ ਤੇ ਇੱਕ ਚੀਜ਼ ਇਹਦੇ ਵਿੱਚ ਰਹਿ ਗਈ। ਤੇ ਇਹਦੇ ਵਿੱਚ ਕੀ ਕਰਨਾ ਨਾ, ਆਪਾਂ ਅੱਧਾ ਕਿਲੋ ਟੌਕਸਨ ਬਾਈਂਡਰ ਉਹ ਜ਼ਰੂਰ ਰਲਾ ਲਿਓ, ਕਿਉਂਕਿ ਇੰਨੀ ਵਧੀਆ ਜਦੋਂ ਹੁਣ ਆਪਾਂ ਫੀਡ ਬਣਾਈ ਹੈ ਤਾਂ ਇੰਨੇ ਕੁ ਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਣ ਲੱਗਿਆ। ਟੌਕਸਨ ਬਾਈਂਡਰ ਦਾ ਕੀ ਫਾਇਦਾ? ਇਹਦੇ ਨਾਲ ਨਾ ਉੱਲੀ ਵਗੈਰਾ ਤੋਂ ਬਚਤ ਹੋ ਜਾਂਦੀ ਹੈ, ਕਿਉਂਕਿ ਆਪਾਂ ਕਈ ਵਾਰੀ ਬਾਜ਼ਾਰ ਦੇ ਵਿੱਚ ਉੱਥੋਂ ਹੀ ਕੋਈ ਮੱਕੀ ਖਰੀਦੀ ਹੈ ਜਾਂ ਕਣਕ ਖਰੀਦੀ ਹੈ ਜਾਂ ਖਲ ਦੇ ਵਿੱਚ ਕਈ ਵਾਰੀ ਉੱਲੀ ਵਗੈਰਾ ਹੁੰਦੀ ਹੈ, ਜਿਹਦੇ ਨਾਲ ਪਸ਼ੂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ, ਤੇ ਟੌਕਸਨ ਬਾਈਂਡਰ ਉੱਲੀ ਦੇ ਕਣਾਂ ਨੂੰ ਫੜ ਕੇ ਜਿਹੜਾ ਪਸ਼ੂ ਦੇ ਸਰੀਰ ਤੋਂ ਬਾਹਰ ਕੱਢ ਦਿੰਦਾ। ਤਾਂ ਫਿਰ ਭਰਾਵੋ, ਇਹ ਇੱਕ ਬਹੁਤ ਵਧੀਆ ਕਿਸਮ ਦੀ ਜਿਹੜੀ ਫੀਡ ਬਣ ਜਾਂਦੀ ਹੈ। ਇਹਦੇ ਵਰਗੀ ਫੀਡ ਬਾਜ਼ਾਰ ਦੇ ਵਿੱਚੋਂ ਮਿਲਣੀ ਬੜੀ ਮੁਸ਼ਕਲ ਹੈ, ਔਖੀ ਹੈ। ਭਾਵੇਂ ਥੋੜ੍ਹੀ ਜਿਹੀ ਮਹਿੰਗੀ ਹੋ ਸਕਦੀ ਆ, ਪਰ ਇਹ ਇੱਕ ਕੁਆਲਿਟੀ ਦੀ ਫੀਡ ਹੈ ਅਤੇ ਤੁਹਾਡੇ ਪਸ਼ੂ ਇਹਨੂੰ ਵਰਤਣ ਦੇ ਨਾਲ ਦੱਸਣਗੇ, ਦੁੱਧ ਵੀ ਵਧੂਗਾ, ਪਸ਼ੂਆਂ ਦੀ ਫੈਟ ਵੀ ਵਧੂਗੀ ਤੇ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਹੈਗੀ, ਪਸ਼ੂ ਸਹੀ ਸਮੇਂ ਤੇ ਨਵੇਂ ਦੁੱਧ ਵੀ ਹੋ ਜਾਂਦਾ। ਤਾਂ ਦੋਸਤੋ, ਜੇਕਰ ਤੁਸੀਂ ਵਧੀਆ ਤਰੀਕੇ ਦੇ ਨਾਲ ਫੀਡ ਬਣਾਉਣੀ ਚਾਹੁੰਦੇ ਹੋ, ਘਰ ਦੇ ਵਿੱਚ ਫੀਡ ਤਿਆਰ ਕਰਨੀ ਚਾਹੁੰਦੇ ਹੋ, ਤਾਂ ਸਾਰੀਆਂ ਚੀਜ਼ਾਂ ਪਾ ਕੇ ਜਿਹੜੀਆਂ ਜਿਹੜੀਆਂ ਆਪਾਂ ਤੁਹਾਨੂੰ ਦੱਸੀਆਂ ਨੇ, ਇਹ ਫੀਡ ਤਿਆਰ ਕਰੋ। ਤਾਂ ਵੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਦੋਸਤੋ, ਜੇਕਰ ਵੀਡੀਓ ਵਿਚਲੀ ਜਿਹੜੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ, ਠੀਕ ਲੱਗੀ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਸੱਜਣਾ ਦੋਸਤਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਹੈ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਹੋ ਜਾਵੇ। ਸੋ ਦੋਸਤੋ, ਧੰਨਵਾਦ ਦੋਸਤੋ, Sat Sri Akal ਦੋਸਤੋ।